ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਖਿਲਾਰਾ ਪੈ ਚੁੱਕਿਆ ਹੈ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿੱਥੇ ਲਾਹਨਤਾਂ ਪੈ ਰਹੀਆਂ ਨੇ ਪੰਜਾਬ ਦੇ ਵਿੱਚੋਂ, ਉੱਥੇ ਹੀ ਉਹਨਾਂ ਦੇ ਆਪਣੇ ਆਮ ਆਦਮੀ ਪਾਰਟੀ ਦੇ ਵੱਡੇ ਵਿਧਾਇਕਾਂ ਤੇ ਮੰਤਰੀਆਂ ਨੂੰ ਉਹਨਾਂ ਦੇ ਰਾਜ ਖੋਲਣੇ ਸ਼ੁਰੂ ਕਰ ਦਿੱਤੇ ਨੇ। ਪਹਿਲਾਂ ਤੁਹਾਨੂੰ ਜਿਹੜੇ ਨੇ ਹਰਮੀਤ ਪਠਾਨ ਮਾਜਰਾ, ਉਹਨਾਂ ਦੀ ਇੱਕ ਵੀਡੀਓ ਸੁਣਾਵਾਂਗੇ, ਗੱਲਬਾਤ ਕਰਾਂਗੇ ਆਪਾਂ ਉਸ ਤੋਂ ਬਾਅਦ, ਕਿਉਂਕਿ ਰਾਜ ਉਹਨਾਂ ਵੱਲੋਂ ਖੋਲੇ ਗਏ ਨੇ।
ਕੋਈ ਪਾਵਰ ਨਹੀਂ ਹੈਗੀ ਪੰਜਾਬ ਦੇ ਮੰਤਰੀ ਤੋਂ ਮੈਂ ਬਿਲਕੁਲ ਕਿਵੇਂ ਬੋਲੇ ਪਾਵਰ ਪਾਵਰਾਂ ਦਿੱਲੀ ਵਾਲਾ ਉਹ ਆਂਹਦੇ ਵੀ ਜੇ ਕਿਸੇ ਦੀ ਬਦਲੀ ਕਰਾਉਣੀ ਆ ਤੇ ਦਿੱਲੀ ਵਾਲਾ ਨੂੰ ਫੋਨ ਕਰਾਓ। ਕੌਣ ਦਿੱਲੀ ਵਾਲਾ? ਸਾਰੇ ਮੰਤਰੀ ਜਿੰਨੇ ਵੀ ਆ, ਜੇ ਕੋਈ ਕਹੇ ਵੀ ਮੈਂ ਕਰ ਸਕਦਾ, ਮੇਰੀ ਉਹਨਾਂ ਲਾਈਨ ਤੇ ਲੈ ਕੇ ਗੱਲ ਕਰਾ। ਜਿਹੜੇ ਵੀ ਪੰਦਰਾਂ ਸੋਲਾਂ ਮੰਤਰੀ ਆ। ਦਿੱਲੀ ਵਾਲਾ ਕੌਣ ਹੈ ਜੀ? ਦਿੱਲੀ ਵਾਲੇ ਸਾਰੇ ਜਿੰਨੇ ਹੁਣ ਆਏ ਆ, ਮੈਂ ਯਾਰ ਕੇਜਰੀਵਾਲ ਹੀ ਮੇਨ ਆ, ਹੁਣ ਤੂੰ ਥੱਲੇ ਉਹਨਾਂ ਦੀਆਂ ਗਾਂਹ ਸ਼ਾਖਾ ਆ। ਕੇਜਰੀਵਾਲ ਹੁਕਮ ਕਰਦੇ ਨੇ ਸਾਰੇ ਇਸ ਬਦਲੀ ਲਈ। ਯਾਰ ਜੋ ਵੀ ਕੁਛ ਕਰਨਾ ਆ, ਉਹਨਾਂ ਨੇ ਉਹਦੀਆਂ ਸ਼ਾਖਾ ਦੀ ਸ਼ਾਖਾ ਆ। ਉਹ ਆਂਹਦੇ ਵੀ ਉਹਨਾਂ ਤੋਂ ਫੋਨ ਕਰਾ ਦਿਓ ਤੇ ਕੰਮ ਹੋ ਜਾਊਗਾ, ਨਹੀਂ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੇ ਮੈਂ ਪੁੱਛਣਾ ਚਾਹੁੰਦਾ ਮੈਂ ਸਾਰੇ ਐਮਐਲਏ ਨੂੰ ਤੇ ਮੰਤਰੀਆਂ ਨੂੰ ਵੀ ਤੁਸੀਂ ਮੈਨੂੰ ਸਾਰੇ ਜਣੇ ਇਹ ਦੱਸ ਦਿਓ ਵੀ ਆਪਣੇ ਬੱਚੇ ਹੈਗੇ। ਮੰਤਰੀ ਕੁਰਸੀ ਤੇ ਬੈਠ ਕੇ ਉਹਦੇ ਦਬਕੇ ਮਾਰਦੇ ਨੇ ਜਾ ਕੇ। ਇੱਕੋ ਹੀ ਮੈਂ ਗੱਲ ਪੁੱਛਦਾ ਸਾਰੇ ਮੰਤਰੀਆਂ ਨੂੰ, ਦਿਲ ਤੇ ਹੱਥ ਰੱਖ ਕੇ ਆਪਣੇ ਬੱਚੇ ਦੀ ਸਹੁੰ ਖਾ ਕੇ ਕਹਿ ਤੁਹਾਡੇ ਕੋਲ ਕਿੰਨੀਆਂ ਪਾਵਰਾਂ, ਤੁਸੀਂ ਕਿਸੇ ਦੀ ਚੌਕੀਦਾਰ ਦੀ ਬਦਲੀ ਕਰਨ ਦੀ ਪਾਵਰ ਰੱਖਦੇ ਹੋ? ਸਭ ਤੋਂ ਪਾਵਰ ਨਹੀਂ ਹੈਗੀ ਪੰਜਾਬ ਦੇ ਮੰਤਰੀ ਤੋਂ ਮੈਂ ਬਿਲਕੁਲ ਕਿਵੇਂ ਬੋਲੇ ਪਾਵਰ ਪਾਵਰਾਂ ਦਿੱਲੀ ਵਾਲਾ ਉਹ ਆਂਹਦੇ ਵੀ ਜੇ ਕਿਸੇ ਦੀ ਬਦਲੀ ਕਰਾਉਣੀ ਆ ਤੇ ਦਿੱਲੀ ਵਾਲਾ ਨੂੰ ਫੋਨ ਕਰਾਓ। ਕੌਣ ਦਿੱਲੀ ਵਾਲਾ? ਸਾਰੇ ਮੰਤਰੀ ਜਿੰਨੇ ਵੀ ਆ, ਜੇ ਕੋਈ ਕਹੇ ਵੀ ਮੈਂ ਕਰ ਸਕਦਾ, ਮੇਰੀ ਉਹਨਾਂ ਲਾਈਨ ਤੇ ਲੈ ਕੇ ਗੱਲ ਕਰਾ ਦਿਓ। ਜਿਹੜੇ ਵੀ ਪੰਦਰਾਂ ਸੋਲਾਂ ਮੰਤਰੀ ਆ। ਦਿੱਲੀ ਵਾਲਾ ਕੌਣ ਹੈ ਜੀ? ਦਿੱਲੀ ਵਾਲੇ ਸਾਰੇ ਜਿੰਨੇ ਹੁਣ ਆਏ ਆ, ਮੈਂ ਯਾਰ ਕੇਜਰੀਵਾਲ ਹੀ ਮੇਨ ਆ, ਹੁਣ ਤੂੰ ਥੱਲੇ ਉਹਨਾਂ ਦੀਆਂ ਗਾਂਹ ਸ਼ਾਖਾ ਆ।
ਇਹ ਨੇ ਹਰਮੀਤ ਪਠਾਨ ਮਾਜਰਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਬਾਰੇ ਇਹ ਕਿਹਾ ਕਿ ਇਹਨਾਂ ਕੋਲ ਜ਼ੀਰੋ ਪਾਵਰ ਹੈ, ਇਹ ਪੰਜਾਬ ਦੇ ਵਿੱਚ ਸਿਰਫ ਇੱਕ ਨਾਮ ਦੇ ਬਣੇ ਹੋਏ ਨੇ, ਕਿਉਂਕਿ ਇਹਨਾਂ ਕੋਲ ਕੋਈ ਪਾਵਰ ਹੀ ਨਹੀਂ ਹੈ। ਪਾਵਰ ਸਾਰੀ ਹੈ ਦਿੱਲੀ ਵਾਲਿਆਂ ਕੋਲ। ਕਹਿੰਦੇ ਸਾਨੂੰ ਜ਼ਰੂਰ ਕੁਰਸੀਆਂ ਉੱਤੇ ਬਿਠਾਇਆ ਗਿਆ, ਲੇਕਿਨ ਸਾਰੀ ਪਾਵਰ ਦੇ ਰੱਖੀ ਹੈ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਅਸੀਂ ਹੜ੍ਹ ਪੀੜਤਾਂ ਦੀ ਕੀ ਮਦਦ ਕਰੀਏ? ਅਸੀਂ ਤਾਂ ਇੱਕ ਬਦਲੀ ਕਰਾਣੀ ਹੋਵੇ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਇਹ ਉੱਤੋਂ ਜਿਹੜੇ ਨੇ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੂੰ ਸੁਪਰੀਮੋ ਕਿਹਾ ਜਾਂਦਾ ਹੈ, ਉਹ ਕਰਵਾਉਂਦੇ ਨੇ। ਸਾਡੀ ਕੋਈ ਔਕਾਤ ਨਹੀਂ ਹੈ। ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਕਿੱਡੇ ਵੱਡੇ ਵੱਡੇ ਐਮਐਲਏ ਮੰਤਰੀ ਬਣੇ ਫਿਰਦੇ ਨੇ, ਉਹ ਸਿਰਫ ਨਾਮ ਦੇ ਦਿਖਾਏ ਗਏ ਨੇ। ਉਹਨਾਂ ਨੇ ਇੱਕ ਵੱਡੀ ਜਿਹੜੀ ਗੱਲ ਕਹੀ ਹੈ ਕਿ ਇਹ ਸਾਰੀ ਅਫਸਰਸ਼ਾਹੀਆਂ ਦੇ ਉੱਤੇ ਗੱਲ ਢੁਕੀ ਹੋਈ ਹੈ, ਸਾਡੇ ਨਾਲੋਂ ਜ਼ਿਆਦਾ ਅਫਸਰਾਂ ਦੀ ਮੰਨੀ ਜਾਂਦੀ ਹੈ, ਨਾ ਕਿ ਪੰਜਾਬ ਦੇ ਵਿਧਾਇਕਾਂ ਤੇ ਮੰਤਰੀਆਂ ਦੀ।
ਜਿੱਥੇ ਅਸੀਂ ਪਹਿਲਾਂ ਮੰਗਾਂ ਕੀਤੀਆਂ, ਹੜ੍ਹਾਂ ਆਉਣ ਤੋਂ ਪਹਿਲਾਂ ਹੀ ਅਸੀਂ ਦੱਸ ਦਿੱਤਾ ਕਿ ਸਾਡੇ ਜ਼ਿਲ੍ਹੇ ਜਿਹੜੇ ਪਾਣੀ ਦੇ ਵਿੱਚ ਡੁੱਬਦੇ ਨੇ, ਸਾਨੂੰ ਜਿਹੜੀ ਹੈ ਲੌਂਚਾਂ ਦੀ ਜ਼ਰੂਰਤ ਹੈ, ਦੂਜੇ ਪਾਸੇ ਸਾਨੂੰ ਜਿਹੜੇ ਹੈ ਜਿਹੜੇ ਫਲਾਈਓਵਰ ਨੇ ਉਹਨਾਂ ਦੀ ਜ਼ਰੂਰਤ ਹੈ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਜਿਹੜਾ ਹੈ ਵਾਰ-ਵਾਰ ਸਾਡੀ ਸੁਣਵਾਈ ਨੂੰ ਰੱਦ ਕਰ ਦਿੱਤਾ ਜਾਂਦਾ ਹੈ, ਕਿਉਂਕਿ ਸਾਡੇ ਕੋਲ ਸਿਰਫ ਕੁਰਸੀਆਂ ਨੇ, ਪਾਵਰਾਂ ਨਹੀਂ। ਸਾਨੂੰ ਸਿਰਫ ਇੱਕ ਦਿਖਾਵੇ ਲਈ ਬਿਠਾ ਰੱਖਿਆ ਹੈ। ਅਸੀਂ ਨਹੀਂ ਕਹਿ ਰਹੇ, ਇਹ ਹਰਮੀਤ ਪਠਾਨ ਮਾਜਰਾ ਦੇ ਬਿਆਨ ਤੁਸੀਂ ਪਹਿਲਾਂ ਹੀ ਸੁਣ ਰਹੇ ਹੋ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਿਰਫ ਸਾਨੂੰ ਇੱਕ ਕੁਰਸੀ ਦੇ ਉੱਤੇ ਜਿਹੜੀ ਹੈ ਇੱਕ ਮੋਹਰ ਬਣਾ ਕੇ ਬਿਠਾ ਦਿੱਤਾ ਹੈ, ਇੱਕ ਕਠਪੁਤਲੀ ਬਣਾ ਕੇ ਬਿਠਾ ਦਿੱਤਾ ਹੈ। ਨਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਕੋਈ ਡਿਸੀਜਨ ਲੈਂਦੇ ਨਜ਼ਰ ਆਉਂਦੇ ਨੇ, ਨਾ ਹੀ ਸਾਨੂੰ ਲੈਣ ਦਿੱਤਾ ਜਾਂਦਾ ਹੈ, ਕਿਉਂਕਿ ਇਹ ਦਿੱਲੀ ਤੋਂ ਆਏ ਹੋਏ ਲੋਕ ਇਹ ਡਿਸੀਜਨ ਲੈਂਦੇ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਜਿੰਨੇ ਵੀ ਚਾਹੇ ਸੋਲਾਂ ਸਤਾਰਾਂ ਅਸੀਂ ਵਿਧਾਇਕ ਮੰਤਰੀ ਆ, ਅਸੀਂ ਜੇਕਰ ਆਪਦੇ ਤੌਰ ਤੇ ਕੰਮ ਕਰਨਾ ਚਾਹੀਏ ਤਾਂ ਅਸੀਂ ਨਹੀਂ ਕਰ ਸਕਦੇ, ਸਾਡੇ ਹੱਥ ਬੰਨੇ ਹੋਏ ਨੇ। ਮੈਂ ਇਸੇ ਕਰਕੇ ਕਹਿਣਾ ਕਿ ਅਸੀਂ ਅਸਤੀਫੇ ਦੇਣ ਨੂੰ ਤਿਆਰ ਆ, ਕਿਉਂਕਿ ਜੇਕਰ ਸਾਨੂੰ ਸਾਡਾ ਕੰਮ ਹੀ ਨਹੀਂ ਕੀਤਾ ਜਾਂਦਾ, ਸਾਨੂੰ ਲੋਕਾਂ ਨੇ ਬਣਾਇਆ, ਲੋਕਾਂ ਨੇ ਸਾਨੂੰ ਧੜਾ ਧੜ ਵੋਟਾਂ ਪਾਈਆਂ ਨੇ, ਲੇਕਿਨ ਉਹਨਾਂ ਵੋਟਾਂ ਦੇ ਚੱਲਦੇ ਅਸੀਂ ਉਹਨਾਂ ਦੀ ਕੋਈ ਮਦਦ ਹੀ ਨਹੀਂ ਕਰ ਪਾ ਰਹੇ। ਲੋਕ ਪਾਣੀ ਵਿੱਚ ਡੁੱਬ ਰਹੇ ਨੇ ਲਗਾਤਾਰ, ਕਿਸੇ ਤਰ੍ਹਾਂ ਦਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਬਾਕੀ ਸੰਸਥਾਵਾਂ ਖਾਣਾ ਪੀਣਾ ਤਾਂ ਉਹੀ ਪਹੁੰਚਾ ਰਹੀਆਂ ਨੇ, ਲੇਕਿਨ ਇਸ ਤੋਂ ਇਲਾਵਾ ਜਿਹੜੇ ਆਉਣ ਵਾਲੇ ਟਾਈਮ ਨੂੰ ਸੰਭਾਲਣ ਲਈ ਲੋਕਾਂ ਲਈ ਸਾਨੂੰ ਖੜਨਾ ਚਾਹੀਦਾ ਹੈ, ਉਹ ਸਾਡੇ ਆਪਦਾ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਨਹੀਂ ਕਰ ਪਾ ਰਿਹਾ ਤਾਂ ਅਸੀਂ ਕੀ ਕਰਾਂਗੇ? ਉਹਨਾਂ ਨੇ ਕਿਹਾ ਕਿ ਇਹ ਸਾਰਾ ਦਿੱਲੀ ਤੋਂ ਲਿਆਂਦੇ ਹੋਏ ਲੋਕਾਂ ਦਾ ਰਾਜ ਚੱਲ ਰਿਹਾ ਪੰਜਾਬ ਦੇ ਉੱਤੇ, ਨਾ ਕਿ ਕੋਈ ਵੀ ਡਿਸੀਜਨ ਆਪ ਲਿਆ ਜਾ ਰਿਹਾ ਹੈ। ਉਹਨਾਂ ਨੇ ਸਾਫ਼ ਤੌਰ ਤੇ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਵਿਧਾਇਕਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਧੰਨਵਾਦ।